ਜੀ, ਕੱਲ੍ਹ ਇੱਕ ਬਹੁਤ ਮੰਦਭਾਗੀ ਖਬਰ ਔਰ ਇੱਕ ਘਟਨਾ ਹੋਈ ਸੀ, ਜਿਹਦੇ ਵਿੱਚ ਇੱਕ ਸੱਠ ਸਾਲ ਦਾ ਬਜ਼ੁਰਗ by the name of Piara Singh, son of Gurdeep Singh, ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਢਾਬ ਸ਼ੇਰ ਸਿੰਘ ਵਾਲਾ। ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟਿਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ, ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ, ਡੌਗ ਸਕੁਆਡ ਵੀ ਪਹੁੰਚਾ, ਫੋਰੈਂਸਿਕ ਟੀਮ ਵੀ ਉੱਥੇ ਪਹੁੰਚੀ, ਤੇ all my team, which was led by S P D Jasmeet Singh ji, including D S P D D S P sub division ਔਰ ਐਸਐਚਓ ਸਾਦਿਕ ਔਰ ਇੰਚਾਰਜ ਸੀਆਈਏ, ਇਹਨਾਂ ਦੀ ਸਾਰੀਆਂ ਵੱਖ-ਵੱਖ ਟੀਮਾਂ ਨੇ ਬਹੁਤ ਮਿਹਨਤ ਕਰਦੇ ਹੋਏ ਇਹ ਪੂਰੇ ਕੇਸ ਦੀ ਗੁੱਥੀ ਜਿਹੜੀ ਹੈਗੀ ਉਹ ਕੱਲ੍ਹ ਸ਼ਾਮ ਤੱਕ ਸੁਲਝਾ ਲਈ। ਇਸ ਕੇਸ 'ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ, F I R number fifty four under section one hundred three subsection three oblique five P S Sadiq, ਔਰ ਫਾਈਨਲੀ ਸ਼ਾਮ ਤੱਕ, in less than, in fact I would say not even twenty-four hours, ਬਲਕਿ ਅਸੀਂ ਬਾਰਾਂ ਘੰਟਿਆਂ 'ਚ ਹੀ ਜਿਹੜੀ ਮੇਨ ਕਲਪਰੇਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ। ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਜਿਹੜਾ ਡਿਸੀਜ਼ਡ ਸੀ ਇਹ ਇਹ ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ, ਤੇ ਉਹਨੇ ਕੱਲ੍ਹ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਉਹ 'ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ ਕੀ ਵਜ੍ਹਾ ਸੇ ਹੀ ਬਲੈਡ ਟੂ ਡੈਥ। ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਿਕਲ ਕੇ ਆਈਆਂ, so the lady has been arrested.
Madam, ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ?
ਇਹ ਜਿਹੜਾ ਜੀ ਘਰੇ ਜਿਹੜਾ ਘੋਟਣਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਰ ਕੀਤਾ, ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ, ਇਹਨੂੰ ਅਸੀਂ ਕ੍ਰਾਈਮ ਆਫ ਪੈਸ਼ਨ ਸੀ ਕਹਿ ਸਕਦੇ ਹਾਂ।
ਐਫ ਆਈ ਆਰ 'ਚ ਇੱਕ ਅਗਿਆਤ ਵਿਅਕਤੀ ਦਾ ਵੀ ਨਾਮ ਸ਼ਾਮਲ ਹੈ, ਉਸ ਬਾਰੇ ਕੋਈ ਸ਼ਨਾਖਤ ਹੋ?
ਜੀ, ਇਨੀਸ਼ੀਅਲੀ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੰਦੇ ਹਾਂ, ਦੇਖੀਏ ਇਹ ਟਾਈਮ ਬਾਉਂਡ ਹੁੰਦਾ ਹੈ ਸਾਰਾ ਕੁਝ as per the new laws, ਤਾਂ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਇਕੱਲੇ ਨਹੀਂ ਸੀ, ਇਹਨਾਂ ਦੇ ਕੋਲ ਹੋਰ ਸੀ, ਬਟ ਐਜ਼ ਆਫ ਨਾਓ ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ। ਅਗਰ ਹੋਗੀ ਤਾਂ then we will let you know.
Madam, ਕਦੋਂ ਕਤਲ ਹੋਇਆ ਸੀ? ਕਿਉਂਕਿ ਸਵੇਰ ਮਾਰਨਿੰਗ, ਕੱਲ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਰਾਤ ਨੂੰ ਹੀ ਕਤਲ ਹੋ ਗਿਆ ਸੀ ਜਾਂ ਸਵੇਰ?
ਜੀ, ਦਿਸ ਟਾਈਮਲਾਈਨ is ਕਿ ਇਹੀ ਮਤਲਬ ਅਰਲੀ ਮਾਰਨਿੰਗ ਕੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰਿਆ ਹੈਗਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਸ ਦੀਆਂ ਲੜਕੀਆਂ ਤੇ, ਇਹ ਮਤਲਬ ਆਪਣੀਆਂ ਖੁਦ ਦੀਆਂ ਲੜਕੀਆਂ ਤੇ ਹੀ Real father?
Yes, the real father, he was trying to uh, you know uh, do some some bad activities with them. So mother ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ, ਤਾਂ ਫਿਰ ਇਹ ਉਸ ਇੱਕ ਸਕਫਲ 'ਚ ਹੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ, ਤੇ ਉਹ ਫਿਰ ਜਿਹੜਾ ਉਹਦੇ ਹੱਥ 'ਚ ਆਇਆ ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਤੇ ਸਿਰ ਤੇ ਵਾਰ ਹੋਇਆ ਅਬ ਪਿੰਡ ਪਿੰਡੋਂ ਵੀ ਇਹ ਵੈਰੀਫਾਈ ਹੋਇਆ ਔਰ finally multiple accused round up ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ, ਅ, ਕੜੀ ਤੋਂ ਕੜੀ ਅ- ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜ਼ਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਹਦੇ ਵਿੱਚ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਅ, ਕਿਉਂਕਿ ਇਹਦੇ 'ਚ ਛੋਟੀ ਬੱਚੀਆਂ ਇਨਵੋਲਵਡ ਹੈਗੀਆਂ, so we wanted to be extremely sure on before making a statement.
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
Madam, ਬੱਚੇ ਮਾਈਨਰ ਹੈ ਜਿਹੜੀਆਂ ਹੈਗੀਆਂ?
ਜੀ, ਦੋਨੋਂ ਮਾਈਨਰ ਹੈ ਜੀ।
ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਦੇਖੀਏ, we are as of now ਤਾਂ we have traced this case ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ, ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ, ਕਿ ਜਿਹੜੀ ਮਦਰ ਹੈਗੀ, ਉਹਨੇ ਆਪਣੀ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਔਰ ਉਸਮੇਂ ਇੱਕ ਇਹ ਇੱਕ ਅਟੈਕ ਹੋਇਆ। ਸੋ we will ensure ਕਿ justice is served. Police will try their best.